ਕਿਸੇ ਸਮੇਂ ਪੰਜਾਬ ਵਿੱਚ ਇਹ ਮੁਹਾਵਰਾ ਵਰਤਿਆ ਜਾਂਦਾ ਸੀ ਕਿ ਪਿੰਡਾਂ ਵਿੱਚ ਰੱਬ ਵੱਸਦਾ, ਪਰ ਹੁਣ ਪੰਜਾਬ ਦੇ ਪਿੰਡਾਂ ਵਿੱਚ ਰੱਬ ਨਹੀਂ ਵੱਸਦਾ, ਜਿਵੇਂ ਉਹ ਕਿਤੇ ਦੂਰ ਦੁਰਾਡੇ ਚਲਾ ਗਿਆ ਹੋਵੇ। ਪਿੰਡ ਸ਼ਬਦ ਪਿੰਡੇ ਤੋਂ ਬਣਿਆ ਹੈ। ਪਿੰਡਾ ਭਾਵ ਸਰੀਰ। ਸਰੀਰ ਦੇ ਕਿਸੇ ਹਿੱਸੇ ਵਿੱਚ ਸਾਨੂੰ ਕੋਈ ਤਕਲੀਫ ਹੁੰਦੀ ਹੈ ਤੇ ਸਰੀਰ ਦੇ ਦੂਜੇ ਅੰਗ ਉਸ ਵਿੱਚ ਸਹਾਈ ਹੁੰਦੇ ਹਨ। ਸਾਨੂੰ ਪੈਰ ਦੇ ਵਿੱਚ ਕੰਡਾ ਚੁੱਭਦਾ ਹੈ ਤਾਂ ਹੱਥ ਉਸ ਕੰਡੇ ਨੂੰ ਲੱਭ ਕੇ ਕੱਢਣ ਦੇ ਵਿੱਚ ਸਾਡੀ ਮਦਦ ਕਰਦੇ ਹਨ। ਇਸੇ ਤਰ੍ਹਾਂ ਪਿੰਡ ਸੀ। ਪਿੰਡ ਵਿੱਚ ਕਿਸੇ ਨੂੰ ਇੱਕ ਮੁਸ਼ਕਲ ਹੁੰਦੀ ਸੀ ਤਾਂ ਦੂਜੇ ਲੋਕ ਉਸ ਦੀ ਮੁਸ਼ਕਲ ਦਾ ਹੱਲ ਲੱਭਣ ਵਿੱਚ ਉਹਦੇ ਲਈ ਸਹਾਈ ਹੁੰਦੇ ਸਨ, ਮਦਦਗਾਰ ਸਾਬਤ ਹੁੰਦੇ ਸਨ। ਇਸੇ ਲਈ ਲੋਕਾਂ ਦੇ ਸਮੂਹ ਵਿੱਚ ਰਹਿਣ ਨੂੰ, ਲੋਕ ਰਹਿਤਲ ਨੂੰ ਪਿੰਡ ਕਿਹਾ ਗਿਆ। ਪਿੰਡ ਵਿੱਚ ਲੋਕਾਂ ਲਈ ਖੇਤੀ ਦੀ ਵਰਤੋਂ ਦੇ ਸੰਦ ਬਣਾਉਣ ਵਾਲੇ ਲੋਕ ਵੀ ਸਨ। ਮਿੱਟੀ ਦੇ ਭਾਂਡੇ ਪਿੰਡ ਵਿੱਚ ਬਣਦੇ ਸਨ। ਖੂਹਾਂ ਤੋਂ ਪਾਣੀ ਭਰ ਕੇ ਘਰਾਂ ਤੱਕ ਲਿਆਉਣ ਵਾਲੇ ਲੋਕ ਵੀ ਹੁੰਦੇ ਸਨ। ਲੋਹੇ ਦੇ ਸੰਦ ਬਣਾਉਣ ਵਾਲੇ ਲੋਕ ਵੱਖਰੇ ਸਨ, ਲੱਕੜ ਦੇ ਸੰਦ ਬਣਾਉਣ ਵਾਲੇ ਲੋਕ ਵੱਖਰੇ ਸਨ। ਖੱਡੀਆਂ ਤੇ ਕੱਪੜਾ ਬੁਣਿਆ ਜਾਂਦਾ ਸੀ। ਇਹ ਵੱਖਰੇ ਕਾਰੀਗਰ ਸਨ ਜਿਹੜੇ ਇਹ ਕੰਮ ਕਰਦੇ ਸੀ। ਜੁੱਤੀਆਂ ਬਣਾਈਆਂ ਜਾਂਦੀਆਂ ਸੀ, ਘਰਾਂ ਵਿੱਚ ਚਰਖੇ ਕੱਤੇ ਜਾਂਦੇ ਸੀ। ਇੱਥੋਂ ਤੱਕ ਕਿ ਪਿੰਡ ਵਾਲਿਆਂ ਦਾ ਮਨੋਰੰਜਨ ਕਰਨ ਲਈ ਗਾਉਣ ਵਾਲੇ ਗਵੰਤਰੀ ਵੀ ਪਿੰਡ ਦੇ ਆਪਣੇ ਹੁੰਦੇ ਸਨ। ਇਹੋ ਹੀ ਬੰਦੇ ਸਨ ਜਿਹੜੇ ਲੋਕਾਂ ਨੂੰ ਹਸਾ ਕੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਸਨ। ਇੱਥੋਂ ਤੱਕ ਕਿ ਜੇਕਰ ਕਿਸੇ ਗਰੀਬ ਬੰਦੇ ਦੀ ਕਣਕ ਸਮੇਂ ਸਿਰ ਉਹਦੇ ਤੋਂ ਨਾ ਵੱਢੀ ਜਾਂਦੀ ਤਾਂ ਲੋਕ ਵੰਗਾਰ ਪਾ ਕੇ ਆਪ ਉਹਦੀ ਕਣਕ ਵੱਢਣ ਚਲੇ ਜਾਂਦੇ। ਲੋਕ ਘਰੋਂ ਰੋਟੀ ਖਾ ਕੇ ਵੀ ਉਹਦੀ ਕਣਕ ਵੱਢਣ ਚਲੇ ਜਾਂਦੇ ਸਨ। ਇਹ ਉਹ ਸਮਾਂ ਸੀ ਜਦੋਂ ਜਿਹੜੀਆਂ ਚੀਜ਼ਾਂ ਨੇ, ਵਸਤਾਂ ਨੇ, ਉਹ ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦੀਆਂ ਸਨ। ਅਸੀਂ ਹੁਣ ਉਸ ਦੌਰ ਵਿੱਚ ਪਹੁੰਚ ਗਏ ਹਾਂ ਜਿੱਥੇ ਬਹੁ ਗਿਣਤੀ ਚੀਜ਼ਾਂ ਸ਼ਹਿਰ ਤੋਂ ਪਿੰਡ ਵੱਲ ਨੂੰ ਆਉਂਦੀਆਂ। ਇੱਥੋਂ ਤੱਕ ਕਿ ਸਾਗ ਮੂਲੀਆਂ ਵੀ ਹੁਣ ਸ਼ਹਿਰ ਤੋਂ ਪਿੰਡ ਵੱਲ ਨੂੰ ਆਉਂਦੇ ਆ। ਉਸ ਸਮੇਂ ਲੋਕਾਂ ਦਾ ਆਪਸ ਵਿੱਚ ਸਹਿਚਾਰ ਸੀ, ਇਸੇ ਕਰਕੇ ਲੋਕਾਂ ਦੇ ਸਮੂਹ ਨੂੰ ਪਿੰਡ ਕਿਹਾ ਗਿਆ ਸੀ ਤੇ ਅਖਾਣ ਬਣਿਆ ਸੀ ਕਿ ਪਿੰਡਾਂ ਵਿੱਚ ਰੱਬ ਵੱਸਦਾ। ਇਸ ਸਮੇਂ ਪੰਜਾਬ ਦੇ ਪਿੰਡਾਂ ਦਾ ਮੂੰਹ ਮੁਹਾਂਦਰਾ ਬਦਲ ਗਿਆ ਹੈ। ਪਿਛਲੇ 60 ਕੁ ਸਾਲਾਂ ਵਿੱਚ ਤਾਂ ਇਹ ਕਹਿ ਸਕਦੇ ਹਾਂ ਕਿ ਉੱਕਾ ਹੀ ਤਬਦੀਲ ਹੋ ਗਿਆ। ਹੁਣ ਸਾਡਾ ਖੇਤਾਂ ਨਾਲ ਉਹ ਰਿਸ਼ਤਾ ਨਹੀਂ ਰਿਹਾ ਜੋ ਕਦੇ ਹੋਇਆ ਕਰਦਾ ਸੀ, ਜਿਹਦੇ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ ਕਿ ਮਣ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਖੇਤਾਂ ਨਾਲ ਸਾਡਾ ਰਿਸ਼ਤਾ ਵਪਾਰਕ ਰਿਸ਼ਤਾ ਹੋ ਗਿਆ ਹੈ। ਹਰ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਗੁਰਦੁਆਰੇ ਬਣ ਗਏ ਹਨ। ਹਰ ਸਵੇਰ ਨੂੰ ਅਸੀਂ ਸਪੀਕਰਾਂ ਦੇ ਸ਼ੋਰ ਵਿੱਚ ਬਦਲ ਦਿੱਤਾ ਹੈ। ਵਾਰਿਸ ਸ਼ਾਹ ਹੋਰਾਂ ਨੇ ਪੰਜਾਬ ਦੇ ਪਿੰਡਾਂ ਦੀ ਸਵੇਰ ਬਾਰੇ ਕਦੇ ਲਿਖਿਆ ਸੀ ਚਿੜੀ ਚੂਕਦੀ ਨਾਲ ਉੱਠ ਤੁਰੇ ਪਾਂਧੀ, ਚਿੜੀ ਚੂਕਦੀ ਨਾਲ ਉੱਠ ਤੁਰੇ ਪਾਂਧੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਸੁਬ੍ਹਾ ਸਾਦਿਕ ਹੋਈ ਤਦੋਂ ਆਣ ਰੌਸ਼ਨ, ਜਦੋਂ ਲਾਲੀਆਂ ਆਣ ਚਿਚਲਾਣੀਆਂ ਨੀ। ਇੱਕ ਨਾ ਉੱਠ ਕੇ ਰੇੜਕਾ ਪਾ ਦਿੱਤਾ, ਇੱਕ ਧੋਂਦੀਆਂ ਫਿਰਨ ਮਧਾਣੀਆਂ ਨੀ। ਇੱਕ ਉੱਠ ਕੇ ਹਲੀਂ ਤਿਆਰ ਹੋਏ ਤੇ ਇੱਕ ਢੂੰਡਦੇ ਫਿਰਨ ਪਰਾਣੀਆਂ ਨੀ। ਲਈਆਂ ਕੱਢ ਹਰਨਾਲੀਆਂ ਹਾਲੀਆਂ ਨੇ, ਸੀਆਂ ਭੋਏਂ ਨੂੰ ਜਿਨ੍ਹਾਂ ਨੇ ਲਾਣੀਆਂ ਨੀ। ਘਰ ਬਾਰ ਨਾ ਚੱਕੀਆਂ ਝੋਤੀਆਂ ਨੇ, ਜਿਨ੍ਹਾਂ ਤੌਣਾਂ ਗੁੰਨ੍ਹ ਪਕਾਣੀਆਂ ਨੀ। ਕਾਰੋਬਾਰ ਵਿੱਚ ਹੋਇਆ ਜਹਾਨ ਸਾਰਾ, ਤੇ ਚਰਖੇ ਡਾਹੁੰਦੀਆਂ ਉੱਠ ਸਵਾਣੀਆਂ ਨੀ। ਇਸ ਤਰ੍ਹਾਂ ਦੀ ਸੁਬ੍ਹਾ ਹੁੰਦੀ ਸੀ ਕਦੇ ਸਾਡੇ ਪਿੰਡਾਂ ਦੀ, ਤੇ ਉਹ ਦੌਰ, ਉਹ ਸਮਾਂ ਹੁਣ ਨਹੀਂ ਰਿਹਾ ਤੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਅਸੀਂ ਛੱਡ ਦਿੱਤਾ ਹੁਣ। ਹੁਣ ਪਿੰਡਾਂ ਵਿੱਚ ਰਾਜਨੀਤੀ ਨੇ ਆਪਣੇ ਪੈਰ ਪਸਾਰ ਲਏ ਹਨ। ਸਾਡਾ ਭਾਈਚਾਰਾ ਇੱਕ ਤਰ੍ਹਾਂ ਨਾਲ ਖੇਰੂੰ ਖੋਰੂੰ ਹੋ ਗਿਆ ਹੈ। ਪੰਜਾਬ ਦੇ ਪਿੰਡਾਂ ਨੂੰ ਨਸ਼ਿਆਂ ਦੇ ਘੁਣ ਅੰਦਰੋਂ ਖੋਖਲਾ ਕਰ ਰਹੇ ਹਨ। ਪੰਜਾਬ ਦੀਆਂ ਲੱਖਾਂ ਮਾਵਾਂ ਅੱਜ ਉਦਾਸ ਹਨ, ਲੱਖਾਂ ਚੁੱਲ੍ਹੇ ਨਿਰਾਸ਼ ਹਨ, ਜਿਨ੍ਹਾਂ ਘਰਾਂ ਦੇ ਬੱਚੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ। ਨਸ਼ਿਆਂ ਦੀ ਹਨੇਰੀ ਵਿੱਚ ਬਹੁਤ ਕੁਝ ਗਵਾਚ ਗਿਆ ਹੈ, ਬਹੁਤ ਕੁਝ ਇੱਧਰ ਉੱਧਰ ਹੋ ਗਿਆ ਹੈ। ਪਿੰਡ ਵਿੱਚ ਨਸ਼ਿਆਂ ਦੀ ਪਾਗਲ ਹਵਾ ਵਗ ਰਹੀ ਹੈ। ਮੈਂ ਲਿਖਿਆ ਸੀ, ਦੋ ਲਾਈਨਾਂ ਲਿਖੀਆਂ ਸੀ ਕਿ ਰੁੱਤਾਂ ਇਹ ਆਵਾਜ਼ਾਰ ਨੇ, ਕੁਝ ਕਰੋ ਯਾਰੋ, ਮਾਵਾਂ ਬੜੀਆਂ ਲਾਚਾਰ ਨੇ, ਕੁਝ ਕਰੋ ਯਾਰੋ, ਤੇ ਪਿੰਡ ਮੇਰੇ ਵਗ ਰਹੀ ਪਾਗਲ ਹਵਾ, ਬਿਰਖ ਬੜੇ ਬੇਜ਼ਾਰ ਨੇ, ਕੁਝ ਕਰੋ ਯਾਰੋ। ਅਸੀਂ ਪੰਜਾਬੀ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਸਾਂ। ਸਰਬੱਤ ਦਾ ਭਲਾ ਹੁਣ ਕੇਵਲ ਗੁਰਦੁਆਰਾ ਸਾਹਿਬ ਵਿੱਚ ਹੀ ਬੋਲਿਆ ਜਾਂਦਾ ਹੈ, ਕਿਹਾ ਜਾਂਦਾ ਹੈ, ਤੇ ਅਸੀਂ ਇਸ ਤੇ ਅਮਲ ਨਹੀਂ ਕਰਦੇ। ਸਾਡਾ ਖਾਣ ਪੀਣ, ਸਾਡਾ ਰਹਿਣ ਸਹਿਣ, ਉਹ ਸਭ ਕੁਝ ਜਿਹੜਾ ਬੜੀ ਤੇਜ਼ੀ ਨਾਲ ਤਬਦੀਲ ਹੋਇਆ ਹੈ। ਅਸੀਂ ਪੰਜਾਬੀ ਹੁਣ ਸਟੇਟਸ ਲਈ ਜਿਉਣ ਲੱਗ ਪਏ ਹਾਂ। ਹਰ ਪਿੰਡ ਵਿੱਚ ਉੱਚੀਆਂ ਕੋਠੀਆਂ ਉਸਰ ਗਈਆਂ ਹਨ, ਪਰ ਸਾਡੇ ਕਿਰਦਾਰ ਦਿਨੋਂ ਦਿਨ ਬੌਣੇ ਹੋ ਰਹੇ ਹਨ। ਅਸੀਂ ਪੰਜਾਬੀ ਕਿਰਤੀ ਕਮਾਊ ਪੁੱਤਰਾਂ ਵਜੋਂ ਜਾਣੇ ਜਾਂਦੇ ਸਾਂ। ਹੁਣ ਅਸੀਂ ਪੂਰੀ ਤਰ੍ਹਾਂ ਨਾਲ ਕਿਰਤ ਤੋਂ ਤੋੜ ਵਿਛੋੜਾ ਕਰ ਲਿਆ ਹੈ। ਹੱਥੀਂ ਕੰਮ ਕਰਨ ਵਾਲੇ ਅੱਜ ਵੀ ਬਹੁਤ ਘੱਟ ਕਾਮੇ ਸਾਡੇ ਕੋਲ ਇਸ ਵੇਲੇ ਬਚੇ ਨੇ। ਬਹੁਤ ਥੋੜ੍ਹੇ ਲੋਕ ਨੇ ਜਿਹੜੇ ਹੱਥੀਂ ਕੰਮ ਕਰਦੇ ਆ। ਹਰ ਕੋਈ ਵਿਹਲਾ ਰਹਿਣ ਨੂੰ ਆਪਣਾ ਰੁਤਬਾ ਸਮਝਣ ਲੱਗ ਪਿਆ ਹੈ, ਆਪਣਾ ਮਾਣ ਸਮਝਣ ਲੱਗ ਪਿਆ ਹੈ, ਜਦ ਕਿ ਪਹਿਲੇ ਵੇਲਿਆਂ ਵਿੱਚ ਵਿਹਲੇ ਰਹਿਣ ਵਾਲੇ ਬੰਦੇ ਨੂੰ ਨਿਕੰਮਾ ਕਿਹਾ ਜਾਂਦਾ ਸੀ। ਨਿਕੰਮਾ ਸ਼ਬਦ ਹੁਣ ਸਾਡੀ ਡਿਕਸ਼ਨਰੀ ਚੋਂ ਇੱਕ ਤਰ੍ਹਾਂ ਨਾਲ ਖਤਮ ਹੋ ਰਿਹਾ। ਬਾਬੇ ਨਾਨਕ ਦਾ ਉਪਦੇਸ਼ ਕਿਰਤ ਕਰੋ ਤੋਂ ਅਸੀਂ ਹੁਣ ਤੋੜ ਵਿਛੋੜਾ ਕਰ ਰਹੇ ਹਾਂ। ਅਸੀਂ ਸਰੀਰਕ, ਮਾਨਸਿਕ ਤੇ ਆਰਥਿਕ ਪੱਖੋਂ ਵਿਕਾਰਾਂ ਦੇ ਸ਼ਿਕਾਰ ਬਣ ਰਹੇ ਹਾਂ।
ਅਸੀਂ ਹੁਣ ਵੱਡੇ ਵੱਡੇ ਸਮਾਗਮਾਂ ਤੇ ਬੇਸ਼ੱਕ ਲੱਖਾਂ ਰੁਪਏ ਖਰਚ ਕਰਕੇ ਲੰਗਰ ਅੱਜ ਵੀ ਲਾਉਂਦੇ ਹਾਂ, ਪਰ ਇਹ ਲੰਗਰ ਦਾਲ ਫੁਲਕੇ ਤੋਂ ਅਗਾਂਹ ਵਿਕਾਸ ਕਰਦੇ ਕਰਦੇ ਪੀਜ਼ਿਆਂ ਬਰਗਰਾਂ ਦੇ ਲੰਗਰਾਂ ਤੱਕ ਵੀ ਗੱਲ ਚਲੀ ਗਈ ਹੈ। ਹਰ ਪਿੰਡ ਵਿੱਚ ਜੇਕਰ ਕੋਈ ਵਿਅਕਤੀ ਭਿਆਨਕ ਬਿਮਾਰੀ ਤੋਂ ਪੀੜਤ ਹੋਵੇ ਤਾਂ ਉਸ ਦੀ ਮਦਦ ਕਰਨ ਵੇਲੇ ਸਰਬੱਤ ਦਾ ਭਲਾ ਤੇ ਸਾਂਝੀਵਾਲਤਾ ਦਾ ਉਪਦੇਸ਼ ਅਸੀਂ ਵਿਸਾਰ ਦਿੰਦੇ ਹਾਂ। ਇੱਕ ਇੱਕ ਪਿੰਡ ਵਿੱਚ ਟੂਰਨਾਮੈਂਟ ਤੇ ਲੱਖਾਂ ਰੁਪਏ ਖਰਚ ਹੁੰਦੇ ਹਨ ਤੇ ਇੱਕ ਇੱਕ ਰੇਡ ਤੇ, ਇੱਕ ਇੱਕ ਕਬੱਡੀ ਦੀ ਰੇਡ ਤੇ ਲੱਖਾਂ ਰੁਪਏ ਲੱਗਦੇ ਹਨ। ਪਰ ਜਦੋਂ ਵਾਤਾਵਰਨ ਦੀ ਗੱਲ ਆਉਂਦੀ ਹੈ, ਅਸੀਂ ਆਪਣੇ ਬਾਬੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੀ ਗੱਲ ਆਉਂਦੀ ਹੈ ਤਾਂ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਵਿਸਾਰ ਦਿੱਤਾ ਹੈ, ਬਿਲਕੁਲ ਵਿਸਾਰ ਦਿੱਤਾ ਹੈ। ਅਸੀਂ ਗੁਰੂਆਂ ਦੀ ਬਾਣੀ ਨੂੰ ਪੜ੍ਹਿਆ ਤਾਂ ਜ਼ਰੂਰ, ਪਰ ਆਪਣੇ ਮੱਥਿਆਂ ਵਿੱਚ ਨਹੀਂ ਪਾਇਆ। ਪਿੰਡਾਂ ਦਾ ਪਾਣੀ ਖਤਮ ਹੋ ਰਿਹਾ ਹੈ, ਪਿੰਡਾਂ ਦੀ ਫਿਜ਼ਾ ਵਿੱਚ ਸਹਿਮ ਹੈ। ਰਾਤ ਨੂੰ ਕੋਈ ਇੱਕ ਪਿੰਡ ਤੋਂ ਦੂਜੇ ਪਿੰਡ ਜਾਣ ਤੋਂ ਹੁਣ ਡਰਦਾ ਹੈ। ਸ਼ਹਿਰ ਤੋਂ ਪਿੰਡ ਜਾਣਾ ਖਤਰਾ ਸਹੇੜਨ ਵਰਗੀ ਸਥਿਤੀ ਬਣ ਗਈ ਹੈ। ਨਸ਼ਿਆਂ ਦੀ ਅੱਗ ਨਾਲ ਕਈ ਘਰਾਂ ਦੇ ਚਿਰਾਗ ਬੁਝ ਗਏ ਹਨ, ਕਈਆਂ ਘਰਾਂ ਦੇ ਚੁੱਲ੍ਹੇ ਉਦਾਸ ਹੋ ਗਏ ਹਨ, ਪਿੰਡਾਂ ਦੀ ਜ਼ਮੀਨ ਜ਼ਹਿਰੀਲੀ ਹੋ ਗਈ ਹੈ, ਸਾਡਾ ਖਾਣ ਪੀਣ ਬਜ਼ਾਰੂ ਹੋ ਗਿਆ ਹੈ, ਸਾਂਝੇ ਪਰਿਵਾਰ ਟੁੱਟ ਰਹੇ ਹਨ। ਅਸੀਂ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ, ਦੁਸ਼ਵਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ। ਸਾਡੀ ਵੱਡੀ ਗਿਣਤੀ ਲੋਕ, ਵੱਡੀ ਗਿਣਤੀ ਪੰਜਾਬੀ heart attack, blood pressure, uric acid, hepatitis B, hepatitis C ਵਰਗੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਬਣ ਰਹੇ ਹਨ। ਗੋਲੀਆਂ ਦੇ ਅਸੀਂ ਫੱਕੇ ਮਾਰ ਰਹੇ ਹਾਂ। ਕੁਦਰਤ ਨਾਲੋਂ ਅਸੀਂ ਤੋੜ ਵਿਛੋੜਾ ਕਰ ਲਿਆ ਹੈ। ਪੰਛੀਆਂ ਪਰਿੰਦਿਆਂ ਤੋਂ ਅਸੀਂ ਇੱਕ ਤਰ੍ਹਾਂ ਨਾਲ ਦੂਰ ਹੋ ਗਏ ਹਾਂ। ਰੁੱਖਾਂ ਦੇ ਨਾਲ ਜਿਹੜੀਆਂ ਸਾਡੀਆਂ ਸਾਂਝਾਂ ਹੋਇਆ ਕਰਦੀਆਂ ਸੀ, ਉਹ ਸਾਂਝਾਂ ਹੁਣ ਇੱਕ ਤਰ੍ਹਾਂ ਨਾਲ ਵਿਖਾਵੇ ਦੀਆਂ ਸਾਂਝਾਂ ਰਹਿ ਗਈਆਂ ਹੈ। ਅਸੀਂ ਵਿਖਾਵੇ ਦੀ ਜ਼ਿੰਦਗੀ ਜਿਉਣ ਲੱਗ ਪਏ ਹਾਂ। ਜੇਕਰ ਹੁਣ ਵੀ ਅਸੀਂ ਇਹ ਕਹੀਏ ਕਿ ਪਿੰਡਾਂ ਵਿੱਚ ਰੱਬ ਵੱਸਦਾ, ਤਾਂ ਸ਼ਾਇਦ ਇਹ ਸਾਡਾ ਭਰਮ ਹੀ ਹੋ ਸਕਦਾ ਹੈ, ਹੋਰ ਕੁਝ ਨਹੀਂ। ਇੱਕ ਮੈਂ ਦੋ ਲਾਈਨਾਂ ਲਿਖੀਆਂ ਸੀ ਕਿ ਮੇਰੇ ਸਾਹਵੇਂ ਰੱਖਿਆ ਉਹਨੇ ਸਦਾ ਹੀ ਇੱਕ ਸਵਾਲ, ਕਿ ਇੰਨੇ ਦਰਦ ਨੂੰ ਕਿਵੇਂ ਲਿਖੇਂਗਾ ਦੱਸ ਕਲਮ ਦੇ ਨਾਲ। ਸੁਣਿਆ ਮਾਵਾਂ ਪੁੱਤਰਾਂ ਕੋਲੋਂ ਡਰਦੀਆਂ ਨੇ ਹੁਣ ਉੱਥੇ, ਸੁਣਿਆ ਮਾਵਾਂ ਪੁੱਤਰਾਂ ਕੋਲੋਂ ਡਰਦੀਆਂ ਨੇ ਹੁਣ ਉੱਥੇ, ਲਿਖ ਨਹੀਂ ਹੁੰਦਾ ਮੇਰੇ ਤੋਂ ਹੁਣ ਪਿੰਡ ਆਪਣੇ ਦਾ ਹਾਲ। ਸੋ Soch Vichar Tv ਤੇ ਅਸੀਂ ਇਸ ਤਰ੍ਹਾਂ ਦੀਆਂ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਨ ਵਾਲੀਆਂ ਤੇ ਤੁਹਾਨੂੰ ਸੱਚਾਈ ਦੇ ਰੂਬਰੂ ਕਰਨ ਵਾਲੀਆਂ ਵੀਡੀਓ ਅਸੀਂ ਇਸ ਚੈਨਲ ਤੇ ਅਪਲੋਡ ਕਰਦੇ ਹਾਂ। Soch Vichar Tv ਨਾਲ ਸਾਂਝ ਬਣਾਈ ਰੱਖਣ ਲਈ ਇਸ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।